Punjabi Link Media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤਮੰਨਾ ਬੇਦੀ। ਅੱਜ ਦਾ ਬੁਲੇਟਿਨ ਸਪਾਂਸਰ ਕੀਤਾ ਗਿਆ ਹੈ ਨਿਊ ਪੰਜਾਬ ਰੈਸਟੋਰੈਂਟ ਕਲੋਨਾ ਵਾਲਿਆਂ ਦੇ ਵੱਲੋਂ। ਜੇਕਰ ਤੁਸੀਂ ਇੰਡੀਅਨ ਕੁਜ਼ੀਨ ਟਰਾਈ ਕਰਨਾ ਚਾਹੁੰਦੇ ਹੋ ਜਾਂ ਕੇਟਰਿੰਗ ਦੀ ਸਰਵਿਸਿਜ਼ ਦੀ ਰਿਕੁਆਇਰਮੈਂਟ ਰੱਖਦੇ ਹੋ, ਤਾਂ ਤੁਸੀਂ ਇਹਨਾਂ ਨੂੰ ਕੰਟੈਕਟ ਕਰ ਸਕਦੇ ਹੋ। ਤਾਂ ਹੁਣ ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਸੁਰਖੀਆਂ ਦੇ ਨਾਲ। ਕੈਨੇਡਾ ਸਰਕਾਰ ਫਰਜ਼ੀ ਇਮੀਗ੍ਰੇਸ਼ਨ ਤੇ ਸ਼ਿਕੰਜਾ ਕਸਣ ਦੇ ਲਈ ਚੁੱਕ ਚੁੱਕੀ ਹੈ ਅਹਿਮ ਕਦਮ। ਰਾਸ਼ਟਰਪਤੀ ਟਰੰਪ ਅਤੇ ਐਲਨ ਮਸਕ ਦੇ ਵਿਚਕਾਰ ਗ੍ਰੀਨ ਕਾਰਡ ਦੇਣ ਨੂੰ ਲੈ ਕੇ ਛਿੜੀ ਬਹਿਸ। ਕੰਜ਼ਰਵੇਟਿਵ ਨਵੇਂ ਸਾਲ 'ਚ ਲਿਬਰਲ ਸਰਕਾਰ ਦੇ ਵਿਰੁੱਧ ਬੇਭਰੋਸਗੀ ਮਤਾ ਲਿਆਉਣ ਦੇ ਲਈ ਤਿਆਰ। ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਨੂੰ ਵੱਖ-ਵੱਖ ਨੇਤਾਵਾਂ ਦੇ ਵੱਲੋਂ ਦਿੱਤੀ ਗਈ ਸ਼ਰਧਾਂਜਲੀ। ਅੰਤਰਰਾਸ਼ਟਰੀ ਵਿਦਿਆਰਥੀ ਹਰਸ਼ਨਦੀਪ ਸਿੰਘ ਦਾ ਕੀਤਾ ਗਿਆ ਅੰਤਮ ਸੰਸਕਾਰ। ਫੋਰਟਿਸ ਬੀਸੀ ਨੇ ਸ਼ੁੱਕਰਵਾਰ ਨੂੰ ਤੇਈ ਸੌ ਤੋਂ ਵੱਧ ਘਰਾਂ ਦੇ ਵਿੱਚ ਬਿਜਲੀ ਕੀਤੀ ਬਹਾਲ। ਕਲੋਨਾ ਦੇ ਵਿੱਚ ਨਵੇਂ ਸਾਲ ਦੀ ਸ਼ਾਮ ਦੇ ਜਸ਼ਨ ਦੇ ਲਈ ਵਾਟਰ ਸਟਰੀਟ ਨੂੰ ਅੰਸ਼ਕ ਤੌਰ ਤੇ ਕੀਤਾ ਗਿਆ ਬੰਦ। ਵੈਨਕੂਵਰ ਦੇ ਬੈਂਚ ਦਾ ਲੇਖਾ ਜੋਖਾ ਹੋਇਆ ਅਚਾਨਕ ਬੰਦ, ਸੈਂਕੜੇ ਨੌਕਰੀਆਂ ਖਤਮ। ਤੇ ਹੁਣ ਖਬਰਾਂ ਵਿਸਤਾਰ ਦੇ ਨਾਲ। ਆਏ ਦਿਨ ਹੀ ਸਰਕਾਰ ਇਮੀਗ੍ਰੇਸ਼ਨ ਨੀਤੀ ਦੇ ਵਿੱਚ ਬਦਲਾਅ ਕਰਕੇ ਪ੍ਰਵਾਸੀ ਵਿਦਿਆਰਥੀਆਂ ਨੂੰ ਲਗਾਤਾਰ ਝਟਕੇ ਦੇ ਰਹੀ ਹੈ। ਦੱਸ ਦਈਏ ਕਿ ਜਾਣਕਾਰੀ ਦੇ ਮੁਤਾਬਕ ਹੁਣ ਸਰਕਾਰ ਨੇ ਆਪਣੀ ਐਕਸਪ੍ਰੈਸ ਇਮੀਗ੍ਰੇਸ਼ਨ ਪ੍ਰਣਾਲੀ ਦੇ ਵਿੱਚ ਵੱਡੇ ਬਦਲਾਅ ਕੀਤੇ ਨੇ, ਜਿਸ ਦੇ ਵਿੱਚ ਕਿ ਹੁਣ ਉਮੀਦਵਾਰਾਂ ਦੀ ਯੋਗਤਾ ਨਿਰਧਾਰਿਤ ਕਰਨ ਵਾਲੇ ਵਿਆਪਕ ਦਰਜਾਬੰਦੀ ਪ੍ਰਣਾਲੀ ਦੇ ਨਿਯਮਾਂ ਦੇ ਵਿੱਚ ਬਦਲਾਅ ਵੀ ਹੁਣ ਕੀਤਾ ਗਿਆ ਹੈ। ਨਵੇਂ ਨਿਯਮਾਂ ਦੇ ਤਹਿਤ ਨੌਕਰੀ ਦੀ ਪੇਸ਼ਕਸ਼ ਪ੍ਰਾਪਤ ਕਰਨ ਦੇ ਲਈ ਉਮੀਦਵਾਰਾਂ ਨੂੰ ਕਈ ਵਾਧੂ ਅੰਕ ਨਹੀਂ ਦਿੱਤੇ ਜਾਣਗੇ। ਜੀ ਹਾਂ, ਨਵੇਂ ਨਿਯਮ ਸਾਲ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਣਗੇ। ਇਸ ਦੇ ਨਾਲ ਹੀ ਵਿਆਪਕ ਦਰਜਾਬੰਦੀ ਪ੍ਰਣਾਲੀ ਦੇ ਵਿੱਚ ਤਬਦੀਲੀਆਂ ਉਹਨਾਂ ਲੋਕਾਂ ਨੂੰ ਪ੍ਰਭਾਵਿਤ ਕਰਨਗੀਆਂ ਜੋ ਕਿ ਐਕਸਪ੍ਰੈਸ ਐਂਟਰੀ ਪ੍ਰਣਾਲੀ ਦੇ ਤਹਿਤ ਕੈਨੇਡਾ ਦੇ ਵਿੱਚ ਪੱਕੇ ਤੌਰ ਤੇ ਪ੍ਰਵਾਸ ਕਰਨ ਦਾ ਇਰਾਦਾ ਰੱਖਦੇ ਨੇ। ਦੱਸ ਦਈਏ ਕਿ ਇਹ ਨਿਯਮ ਉਹਨਾਂ ਲੋਕਾਂ ਤੇ ਵੀ ਲਾਗੂ ਹੋਣਗੇ ਜੋ ਕੈਨੇਡਾ ਦੇ ਵਿੱਚ ਪਹਿਲਾਂ ਹੀ ਅਸਥਾਈ ਤੌਰ ਤੇ ਕੰਮ ਕਰ ਰਹੇ ਨੇ। ਇਸ ਦੇ ਨਾਲ ਹੀ ਸਰਕਾਰ ਦਾ ਇਹ ਵੀ ਕਹਿਣਾ ਹੈ ਕਿ ਜਦੋਂ ਨਵੇਂ ਨਿਯਮ ਲਾਗੂ ਹੋਣਗੇ, ਉਹਨਾਂ ਉਮੀਦਵਾਰਾਂ ਤੇ ਵੀ ਲਾਗੂ ਹੋਣਗੇ ਜਿਨ੍ਹਾਂ ਦੀ ਨੌਕਰੀ ਦੀ ਪੇਸ਼ਕਸ਼ ਮਿਲੀ ਹੈ ਅਤੇ ਨਾਲ ਹੀ ਉਹ ਉਮੀਦਵਾਰ ਜੋ ਨਵੇਂ ਨੇ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਅਤੇ ਐਲਨ ਮਸਕ ਦੇ ਵਿਚਕਾਰ ਅਮਰੀਕਾ ਦੇ ਵਿੱਚ ਪੜ੍ਹ ਰਹੇ ਹਰ ਨੌਜਵਾਨਾਂ ਨੂੰ ਹੁਣ ਗ੍ਰੀਨ ਕਾਰਡ ਦੇਣ ਨੂੰ ਲੈ ਕੇ ਬਹਿਸ ਛਿੜ ਗਈ ਹੈ। ਜਾਣਕਾਰੀ ਮੁਤਾਬਕ ਐਲਨ ਮਸਕ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਦੇ ਉੱਤੇ ਲਿਖਿਆ ਹੈ ਕਿ ਤੁਸੀਂ ਅਮਰੀਕਾ ਨੂੰ ਜੇਤੂ ਬਣਾਉਣਾ ਚਾਹੁੰਦੇ ਹੋ ਜਾਂ ਲੂਜ਼ਰ? ਜੇਕਰ ਤੁਸੀਂ ਦੁਨੀਆ ਦੀ ਸਭ ਤੋਂ ਵਧੀਆ ਪ੍ਰਤਿਭਾ ਨੂੰ ਕਿਸੇ ਹੋਰ ਦੇਸ਼ 'ਚ ਕੰਮ ਕਰਨ ਲਈ ਭੇਜਦੇ ਹੋ ਤਾਂ ਅਮਰੀਕਾ ਦਾ ਨੁਕਸਾਨ ਹੋਵੇਗਾ। ਦੱਸ ਦਈਏ ਕਿ ਉਹਨਾਂ ਕਿਹਾ ਕਿ ਜੇਕਰ ਤੁਸੀਂ ਇੱਥੇ ਪ੍ਰਤਿਭਾ ਨੂੰ ਰੋਕਦੇ ਹੋ ਤਾਂ ਤੁਸੀਂ ਅਮਰੀਕਾ ਨੂੰ ਜੇਤੂ ਬਣਾ ਸਕਦੇ ਹੋ। ਮਸਕ ਨੇ ਇੱਥੋਂ ਤੱਕ ਕਿਹਾ ਹੈ ਕਿ ਸਿਲੀਕਨ ਵੈਲੀ ਵਿੱਚ ਇੰਜੀਨੀਅਰਿੰਗ ਪ੍ਰਤਿਭਾ ਦੀ ਹਮੇਸ਼ਾ ਕਮੀ ਰਹੀ ਹੈ। ਜ਼ਿਕਰਯੋਗ ਹੈ ਕਿ ਇਹ ਇੱਕ ਰਿਪੋਰਟ ਦੇ ਮੁਤਾਬਿਕ ਇਕੱਲੇ ਸੈਮੀਕੰਡਕਟਰ ਇੰਡਸਟਰੀ ਨੂੰ ਦੋ ਹਜ਼ਾਰ ਬੱਤੀ ਤੱਕ ਇੱਕ ਲੱਖ ਸੱਠ ਹਜ਼ਾਰ ਇੰਜੀਨੀਅਰਸ ਦੀ ਲੋੜ ਹੈ ਅਤੇ ਇਸ ਉਦਯੋਗ ਨੂੰ ਅੱਗੇ ਲਿਜਾਣ ਦੇ ਲਈ ਦੋ ਸੌ ਪੰਜਾਹ ਬਿਲੀਅਨ ਡਾਲਰ ਤੋਂ ਵੱਧ ਦੀ ਨਿਵੇਸ਼ ਦੀ ਵੀ ਲੋੜ ਹੋਵੇਗੀ। ਐਲਨ ਮਸਕ ਦੇ ਮੁਤਾਬਕ A I ਮਾਹਰਾਂ ਦੀ ਮੰਗ ਇਸ ਸਮੇਂ ਸਭ ਤੋਂ ਵੱਧ ਹੈ ਅਤੇ ਦੇਸ਼ ਦੇ ਵਿੱਚ ਪ੍ਰਤਿਭਾ ਦੀ ਤੇਜ਼ੀ ਦੇ ਨਾਲ ਪੈਦਾ ਹੋਣੀ ਚਾਹੀਦੀ ਹੈ। ਹੁਣ ਜੇਕਰ ਮਾਹਰਾਂ ਦੀ ਕਮੀ ਹੁੰਦੀ ਹੈ ਤਾਂ A I ਤੋਂ ਲੈ ਕੇ ਸੈਮੀਕੰਡਕਟਰ ਤੱਕ ਸਾਰੇ ਉਦਯੋਗਾਂ ਨੂੰ ਨੁਕਸਾਨ ਹੋਵੇਗਾ। ਕੰਜ਼ਰਵੇਟਿਵਸ ਦਾ ਕਹਿਣਾ ਹੈ ਕਿ ਉਹ ਨਵੇਂ ਸਾਲ ਦੇ ਵਿੱਚ ਫੈਡਰਲ ਲਿਬਰਲ ਸਰਕਾਰ ਦੇ ਵਿਰੁੱਧ ਬੇਭਰੋਸਗੀ ਮਤਾ ਪੇਸ਼ ਕਰਨ ਜਾ ਰਹੀ ਹੈ। ਸ਼ੁੱਕਰਵਾਰ ਨੂੰ ਐਕਸ ਤੇ ਸਾਂਝੇ ਕੀਤੇ ਗਏ ਇੱਕ ਪੱਤਰ ਦੇ ਵਿੱਚ ਕੰਜ਼ਰਵੇਟਿਵ ਐਮਪੀ ਜ਼ੋਨ ਵਿਲੀਅਮਸ ਨੇ ਕਿਹਾ ਕਿ ਕਮੇਟੀ ਬੇਭਰੋਸਗੀ ਦਾ ਪ੍ਰਸਤਾਵ ਦੇ ਵਿਚਾਰ ਕਰਨ ਦੇ ਲਈ ਸੱਤ ਜਨਵਰੀ ਨੂੰ ਇੱਕ ਬੈਠਕ ਕਰੇਗੀ। ਉਹਨਾਂ ਇਹ ਵੀ ਕਿਹਾ ਕਿ ਉਹ ਕਮੇਟੀ ਦੇ ਵੋਟ ਦਾ ਨਤੀਜਾ ਸਤਾਈ ਜਨਵਰੀ ਨੂੰ ਸਦਨ ਦੇ ਵਿੱਚ ਪੇਸ਼ ਕਰਨਗੇ, ਜਦੋਂ ਸੰਸਦ ਦੀ ਕਾਰਵਾਈ ਛੇ ਹਫ਼ਤਿਆਂ ਦੀ ਸਰਦੀਆਂ ਦੀ ਛੁੱਟੀ ਤੋਂ ਬਾਅਦ ਮੁੜ ਸ਼ੁਰੂ ਹੋਵੇਗੀ। ਇਸ ਦੇ ਨਾਲ ਹੀ ਸ਼ੁੱਕਰਵਾਰ ਨੂੰ ਇੱਕ ਰਿਲੀਜ਼ ਦੇ ਵਿੱਚ ਕੰਜ਼ਰਵੇਟਿਵ ਪਾਰਟੀ ਨੇ ਕਿਹਾ ਹੈ ਕਿ ਉਹ ਸਦਨ ਦੀ ਵਾਪਸੀ ਤੋਂ ਬਾਅਦ ਇੱਕ ਸਰਲ ਤੇ ਸਿੱਧਾ ਮੋਸ਼ਨ ਵੀ ਪੇਸ਼ ਕਰੇਗੀ ਕਿ ਸਦਨ ਨੂੰ ਪ੍ਰਧਾਨ ਮੰਤਰੀ ਅਤੇ ਲਿਬਰਲ ਸਰਕਾਰ ਦੇ ਵਿੱਚ ਭਰੋਸਾ ਨਹੀਂ ਹੈ। ਕੈਨੇਡਾ ਦੇ ਸਾਬਕਾ ਪ੍ਰਧਾਨ ਮੰਤਰੀ ਸਟੀਫਨ ਹਾਰਪਰ ਸਮੇਤ ਦੁਨੀਆ ਭਰ ਦੇ ਨੇਤਾਵਾਂ ਦੇ ਵੱਲੋਂ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਨੂੰ ਸ਼ਰਧਾਂਜਲੀ ਭੇਂਟ ਕੀਤੀਆਂ ਜਾ ਰਹੀਆਂ ਨੇ। ਦੱਸ ਦਈਏ ਕਿ ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਦਾ ਬਾਨਵੇਂ ਸਾਲ ਦੀ ਉਮਰ 'ਚ ਲੰਘੇ ਕੱਲ੍ਹ ਦੇਹਾਂਤ ਹੋ ਗਿਆ। ਉਹ ਪਿਛਲੇ ਕੁਝ ਸਮੇਂ ਤੋਂ ਉਮਰ ਦੇ ਨਾਲ ਜੁੜੇ ਸਿਹਤ ਮੁਸ਼ਕਲਾਂ ਦੇ ਨਾਲ ਜੂਝ ਰਹੇ ਸੀ ਅਤੇ ਹੁਣ ਸੱਤ ਦਿਨਾਂ ਦਾ ਇੱਕ ਰਾਜਕੀ ਸੋਗ ਮਨਾਉਣ ਦਾ ਇੱਥੇ ਐਲਾਨ ਕੀਤਾ ਗਿਆ। ਕੇਂਦਰੀ ਗ੍ਰਹਿ ਮੰਤਰਾਲੇ ਨੇ ਐਲਾਨ ਕੀਤਾ ਹੈ ਕਿ ਇਸ ਸਮੇਂ ਦੌਰਾਨ ਪੂਰੇ ਭਾਰਤ ਦੇ ਵਿੱਚ ਕੌਮੀ ਝੰਡਾ ਅੱਧਾ ਚੁੱਕਿਆ ਜਾਵੇਗਾ। ਐਡਮੈਂਟਨ ਦੇ ਵਿੱਚ ਗੋਲੀ ਮਾਰ ਕੇ ਕਤਲ ਕੀਤੇ ਅੰਬਾਲਾ ਦੇ ਮਟੀੜੀ ਜੱਟਾਂ ਦੇ ਹਰਸ਼ਨਦੀਪ ਸਿੰਘ ਦਾ ਅੱਜ ਸਵੇਰੇ ਉਸ ਦੇ ਪਿੰਡ ਸੰਸਕਾਰ ਕੀਤਾ ਗਿਆ। ਸ਼੍ਰੋਮਣੀ ਅਕਾਲੀ ਦਲ ਦੇ ਆਗੂ ਜਥੇਦਾਰ ਸੁਖਦੇਵ ਸਿੰਘ ਗੋਬਿੰਦਗੜ੍ਹ ਨੇ ਦੱਸਿਆ ਕਿ ਹਰਸ਼ਨਦੀਪ ਉਹਨਾਂ ਆਪਣੇ ਮਾਪਿਆਂ ਦਾ ਇਕਲੌਤਾ ਪੁੱਤਰ ਸੀ। ਮਾਪਿਆਂ ਨੇ ਡੇਢ ਸਾਲ ਪਹਿਲਾਂ ਜ਼ਮੀਨ ਵੇਚ ਕੇ ਉਸ ਨੂੰ ਕੈਨੇਡਾ ਪੜ੍ਹਨ ਦੇ ਲਈ ਭੇਜਿਆ ਸੀ। ਉੱਥੇ ਹੀ ਹਰਸ਼ਨਦੀਪ ਸੁਰੱਖਿਆ ਮੁਲਾਜ਼ਮ ਦੇ ਵਜੋਂ ਡਿਊਟੀ ਕਰਦਾ ਸੀ ਅਤੇ ਡਿਊਟੀ ਦੇ ਦੂਜੇ ਹੀ ਦਿਨ ਹਥਿਆਰਬੰਦਾਂ ਨੇ ਉਸ ਨੂੰ ਗੋਲੀ ਮਾਰ ਦਿੱਤੀ। ਕਲੋਨਾ ਦੇ ਰਟਲੈਂਡ ਖੇਤਰ 'ਚ ਸ਼ੁੱਕਰਵਾਰ ਸਵੇਰੇ ਤੇਈ ਸੌ ਤੋਂ ਵੱਧ ਫੋਰਟਿਸ ਬੀਸੀ ਗਾਹਕ ਬਿਜਲੀ ਤੋਂ ਬਿਨਾਂ ਰਹੇ। ਫੋਰਟਿਸ ਬੀਸੀ ਆਊਟੇਜ ਮੈਪ ਦੇ ਮੁਤਾਬਕ ਦੋ ਹਜ਼ਾਰ ਤਿੰਨ ਸੌ ਚੁਰੰਜਾ ਗਾਹਕ ਸਵੇਰੇ ਗਿਆਰਾਂ ਵਜੇ ਤੋਂ ਪਹਿਲਾਂ ਬਿਜਲੀ ਤੋਂ ਬਿਨਾਂ ਚੱਲ ਰਹੇ ਸੀ। ਫੋਰਟਿਸ ਨੂੰ ਉਮੀਦ ਹੈ ਕਿ ਦੁਪਹਿਰ ਇੱਕ ਵਜੇ ਤੱਕ ਬਿਜਲੀ ਬਹਾਲ ਹੋ ਜਾਵੇਗੀ। ਉੱਥੇ ਹੀ ਆਊਟੇਜ ਸਕੋਟੀ ਕ੍ਰੀਕ ਰੋਡ ਤੋਂ ਚੱਲਦਾ ਹੈ, ਉੱਤਰ ਦੇ ਵਿੱਚ ਦੱਖਣ 'ਚ ਲੈਦਰ ਰੋਡ ਤੱਕ ਹਾਈਵੇ ਸਤਾਨਵੇਂ ਦੇ ਪੂਰਬ ਦੇ ਵਿੱਚ। ਉੱਥੇ ਹੀ ਸ਼ੁੱਕਰਵਾਰ ਸਵੇਰੇ ਗਿਆਰਾਂ ਵਜੇ ਤੋਂ ਪਹਿਲਾਂ ਤੋਂ ਦੋ ਹਜ਼ਾਰ ਤਿੰਨ ਸੌ ਚੁਰੰਜਾ ਘਰਾਂ ਨੂੰ ਬਿਜਲੀ ਬਹਾਲ ਕਰ ਦਿੱਤੀ ਗਈ। ਵੈਲੀ ਫਾਸਟ ਯਾਰਕ ਨਵੇਂ ਸਾਲ ਦੀ ਸ਼ਾਮ ਦਾ ਜਸ਼ਨ ਮੰਗਲਵਾਰ ਦਸੰਬਰ ਇਕੱਤੀ ਨੂੰ ਸਟੂਅਰਟ ਪਾਰਕ ਦੇ ਵਿੱਚ ਲਾਈਵ ਮਨੋਰੰਜਨ ਅਤੇ ਪਰਿਵਾਰਿਕ ਅਨੁਕੂਲ ਗਤੀਵਿਧੀਆਂ ਲਿਆਉਣ ਦੇ ਲਈ ਤਿਆਰ ਬਰ ਤਿਆਰ ਹੈ। ਇਹ ਸਮਾਗਮ ਸ਼ਾਮ ਛੇ ਵਜੇ ਤੋਂ ਰਾਤ ਨੌਂ ਵਜੇ ਤੱਕ ਚੱਲਣ ਦੀ ਗੱਲ ਆਖੀ ਜਾ ਰਹੀ ਹੈ। ਰਾਤ ਨੌਂ ਵਜੇ ਆਤਿਸ਼ਬਾਜ਼ੀ ਦੇ ਪ੍ਰਦਰਸ਼ਨ ਦੇ ਨਾਲ ਤਿਉਹਾਰ ਦੀ ਸਮਾਪਤੀ ਕੀਤੀ ਜਾਵੇਗੀ। ਜਸ਼ਨ ਨੂੰ ਅਨੁਕੂਲ ਬਣਾਉਣ ਦੇ ਲਈ ਇਕੱਤੀ ਦਸੰਬਰ ਨੂੰ ਸਵੇਰੇ ਅੱਠ ਵਜੇ ਤੋਂ ਰਾਤ ਦਸ ਵਜੇ ਤੱਕ ਕੁਇੰਟਸ ਵੇ ਅਤੇ ਡੋਇਲ ਐਵਨਿਊ ਦੇ ਵਿਚਕਾਰ ਵਾਟਰ ਸਟਰੀਟ ਦੇ ਨਾਲ ਪਾਰਕਿੰਗ ਦੀਆਂ ਪਾਬੰਦੀਆਂ ਵੀ ਹੋਣਗੀਆਂ। ਹਾਜ਼ਰ ਹੋਣ ਵਾਲਿਆਂ ਦੇ ਲਈ ਪਲਾਜ਼ਾ ਪਾਰਕੇਜ, ਮੈਮੋਰੀਅਲ ਪਾਰਕੇਜ ਸਟਰੀਟ ਅਤੇ ਚੈਪਮੈਨ ਪਾਰਕੇਜ ਤੇ ਪਾਰਕਿੰਗ ਸਥਾਨ ਵੀ ਉਪਲਬਧ ਰਹਿਣਗੇ। ਵੈਨਕੂਵਰ ਵਿਖੇ ਆਧਾਰਿਤ ਬੁੱਕ ਕੀਪਿੰਗ ਸੇਵਾ ਬੈਂਚ ਅਕਾਊਂਟਿੰਗ ਨੇ ਆਪਣੇ ਅਚਾਨਕ ਬੰਦ ਹੋਣ ਦਾ ਐਲਾਨ ਕੀਤਾ ਤਾਂ ਸੈਂਕੜੇ ਸਟਾਫ ਨੂੰ ਕੰਮ ਤੋਂ ਬਾਹਰ ਕਰ ਦਿੱਤਾ ਗਿਆ ਹੈ ਤੇ ਗਾਹਕਾਂ ਨੂੰ ਸਾਲ ਦੇ ਅੰਤ ਤੋਂ ਕੁਝ ਦਿਨਾਂ ਬਾਅਦ ਵਿਕਲਪ ਲੱਭਣ ਦੇ ਲਈ ਮਜਬੂਰ ਕੀਤਾ ਗਿਆ ਹੈ। ਦੱਸ ਦਈਏ ਕਿ ਬੈਂਚ ਨੇ ਪਹਿਲਾਂ ਕਿਹਾ ਸੀ ਕਿ ਉਸ ਦੇ ਕੋਲ ਛੇ ਸੌ ਤੋਂ ਵੱਧ ਕਰਮਚਾਰੀ ਨੇ, ਬਾਰਾਂ ਹਜ਼ਾਰ ਤੋਂ ਵੱਧ ਯੂਐਸ ਆਧਾਰਿਤ ਗਾਹਕ ਨੇ ਅਤੇ ਉਹਨਾਂ ਨੂੰ ਇੱਕ ਸੌ ਤੇਰਾਂ ਯੂਐਸ ਡਾਲਰ ਮਿਲੀਅਨ ਦੀ ਨਿਵੇਸ਼ਕ ਫੰਡਿੰਗ ਪ੍ਰਾਪਤ ਹੋਈ ਹੈ। ਇਸ ਦੇ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਇਹ ਵੈਨਕੂਵਰ ਚਲੇ ਗਏ ਤੇ ਦੋ ਹਜ਼ਾਰ ਤੇਰਾਂ 'ਚ ਆਪਣਾ ਨਾਮ ਬਦਲ ਕੇ ਬੈਂਚ ਰੱਖ ਲਿਆ ਗਿਆ ਸੀ, ਜਿਸ ਦੀ ਕਿ ਸ਼ੁਰੂਆਤ ਦੋ ਹਜ਼ਾਰ ਬਾਰਾਂ ਦੇ ਵਿੱਚ ਅਮਰੀਕਾ 'ਚ ਦਸ ਸ਼ੀਟ ਇੰਕ ਦੇ ਵਜੋਂ ਹੋਈ ਸੀ। ਕੰਪਨੀ, ਜਿਸ ਨੇ ਕਿ ਆਪਣੇ ਆਪ ਨੂੰ ਛੋਟੇ ਕਾਰੋਬਾਰੀਆਂ ਦੇ ਲਈ ਉੱਤਰੀ ਅਮਰੀਕਾ ਦੀ ਸਭ ਤੋਂ ਵੱਡੀ ਬੁੱਕ ਕੀਪਿੰਗ ਸੇਵਾ ਦੱਸਿਆ ਹੈ, ਉਸਨੇ ਆਪਣੀ ਵੈਬਸਾਈਟ ਤੇ ਹੁਣ ਸੇਵਾ ਬੰਦ ਹੋਣ ਦਾ ਨੋਟਿਸ ਪੋਸਟ ਕੀਤਾ ਹੈ। ਤਾਂ ਕ੍ਰਿਸਮਸ ਵਾਲੇ ਦਿਨ ਲੰਡਨ ਦੇ ਵੈਸਟ ਐਂਡ ਵਿੱਚ ਪੈਦਲ ਯਾਤਰੀਆਂ ਨੂੰ ਇੱਕ ਕਾਰ ਦੇ ਵੱਲੋਂ ਟੱਕਰ ਮਾਰਨ ਤੋਂ ਬਾਅਦ ਇੱਕ ਵਿਅਕਤੀ ਦੇ ਕਤਲ ਦੀ ਕੋਸ਼ਿਸ਼ ਦੇ ਚਾਰ ਮਾਮਲਿਆਂ ਦੇ ਦੋਸ਼ ਦੇ ਵਿੱਚ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਹਸਪਤਾਲ ਦੇ ਵਿੱਚ ਇੱਕ ਵਿਅਕਤੀ ਦੀ ਹਾਲਤ ਫਿਲਹਾਲ ਗੰਭੀਰ ਬਣੀ ਹੋਈ ਹੈ। ਉੱਥੇ ਹੀ ਹਾਰਲੋ ਐਕਸਸ ਦੇ ਤੀਹ ਸਾਲਾ ਐਂਥਨੀ ਤੇ ਵੀ ਅਯੋਗ ਠਹਿਰਾਏ ਜਾਣ ਦੇ ਦੌਰਾਨ ਗੱਡੀ ਚਲਾਉਣ, ਖਤਰਨਾਕ ਢੰਗ ਦੇ ਨਾਲ ਮੋਟਰ ਵਾਹਨ ਚਲਾਉਣ ਅਤੇ ਜਨਤਕ ਥਾਂ ਤੇ ਬਲੇਡ ਵਰਗੀਆਂ ਚੀਜ਼ਾਂ ਰੱਖਣ ਦੇ ਦੋਸ਼ ਲਗਾਏ ਗਏ ਨੇ। ਉਸ ਨੂੰ ਵੈਸਟਮਿਨਸਟਰ ਮੈਜਿਸਟ੍ਰੇਟ ਦੀ ਅਦਾਲਤ ਦੇ ਵਿੱਚ ਪੇਸ਼ ਵੀ ਕੀਤਾ ਗਿਆ ਤੇ ਚੌਵੀ ਜਨਵਰੀ ਨੂੰ ਓਲਡ ਬੇਲੀ ਦੇ ਵਿੱਚ ਪੇਸ਼ ਹੋਣ ਦੇ ਲਈ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਯੂਐਸ ਦੇ ਚੁਣੇ ਹੋਏ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਯੂਐਸ ਸੁਪਰੀਮ ਕੋਰਟ ਨੂੰ ਆਖਿਆ ਕਿ ਉਹ ਸਿਆਸੀ ਮਤੇ ਤੇ ਕੰਮ ਕਰਦੇ ਹੋਏ ਆਉਣ ਵਾਲੇ ਟਿਕਟੌਕ ਪਾਬੰਦੀ ਤੇ ਕੁਝ ਦੇਰ ਰੁਕਣ। ਉਸ ਦੇ ਵਕੀਲ ਨੇ ਸ਼ੁੱਕਰਵਾਰ ਨੂੰ ਅਦਾਲਤ ਦੇ ਵਿੱਚ ਇੱਕ ਕਾਨੂੰਨੀ ਸੰਖੇਪ ਦਾਇਰ ਕੀਤੀ ਹੈ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਟਰੰਪ ਟਿਕਟੌਕ ਤੇ ਪਾਬੰਦੀ ਲਗਾਉਣ ਦੇ ਵਿਰੋਧ ਕਰ ਰਹੇ ਨੇ ਅਤੇ ਅਹੁਦਾ ਸੰਭਾਲਣ ਤੋਂ ਬਾਅਦ ਰਾਜਨੀਤਿਕ ਤਰੀਕਿਆਂ ਦੇ ਨਾਲ ਮੁੱਦਿਆਂ ਨੂੰ ਹੱਲ ਕਰਨ ਦੀ ਯੋਗਤਾ ਦੀ ਭਾਲ ਵੀ ਕਰਦੇ ਨੇ। ਉਹਨਾਂ ਦੱਸਿਆ ਕਿ ਦਸ ਜਨਵਰੀ ਨੂੰ ਅਦਾਲਤ ਇੱਕ ਯੂਐਸ ਕਾਨੂੰਨ ਤੇ ਬਹਿਸ ਸੁਣੇਗੀ, ਜਿਸ ਦੇ ਵਿੱਚ ਕਿ ਟਿਕਟੌਕ ਤੇ ਚੀਨੀ ਮਾਲਕ ਬਾਈਟਡਾਂਸ ਨੂੰ ਸੋਸ਼ਲ ਮੀਡੀਆ ਕੰਪਨੀ ਨੂੰ ਇੱਕ ਅਮਰੀਕੀ ਫਰਮ ਨੂੰ ਵੇਚਣ ਜਾਂ ਉੱਨੀ ਜਨਵਰੀ ਨੂੰ ਪਾਬੰਦੀ ਦਾ ਸਾਹਮਣਾ ਕਰਨ ਦੀ ਗੱਲ ਆਖੀ ਗਈ ਹੈ। ਲੰਡਨ ਦੇ ਕੁਝ ਸਭ ਤੋਂ ਵਿਅਸਤ ਹਵਾਈ ਅੱਡਿਆਂ ਤੇ ਧੁੰਦ ਕਾਰਨ ਵਿਆਪਕ ਵਿਘਨ ਪੈਦਾ ਹੁੰਦਾ ਦਿਖਾਈ ਦੇ ਰਿਹਾ ਹੈ। ਦਿਨ ਦੇ ਦੌਰਾਨ ਉੱਠਣ ਦੀ ਉਮੀਦ ਹਾਲਾਂਕਿ ਦੱਸੀ ਗਈ ਹੈ। ਏਅਰਲਾਈਨਜ਼ ਇਸ ਸਮੇਂ ਆਪਣੇ ਸਮੇਂ ਸਾਰਣੀ 'ਚ ਘੱਟ ਸਮੱਸਿਆਵਾਂ ਦੀ ਰਿਪੋਰਟ ਕਰ ਰਹੀਆਂ ਨੇ। ਯੂਕੇ ਦੇ ਮੁੱਖ ਹਵਾਈ ਆਵਾਜਾਈ ਨਿਯੰਤਰਣ ਪ੍ਰਦਾਤਾ ਨੈਟਸ ਨੇ ਆਖਿਆ ਕਿ ਸ਼ੁੱਕਰਵਾਰ ਨੂੰ ਦੇਰ ਦੇ ਨਾਲ ਉਡਾਨਾਂ ਦਾ ਪ੍ਰਵਾਹ ਸੁਰੱਖਿਆ ਕਾਰਨਾਂ ਕਰਕੇ ਘਟਾ ਦਿੱਤਾ ਗਿਆ ਸੀ ਅਤੇ ਹੀਥਰੋ ਤੋਂ ਦਰਜਨਾਂ ਉਡਾਨਾਂ ਵੀ ਦੇਰੀ ਜਾਂ ਫਿਰ ਰੱਦ ਕੀਤੀਆਂ ਗਈਆਂ ਨੇ, ਪਰ ਹਵਾਈ ਅੱਡੇ ਦੇ ਬੁਲਾਰੇ ਨੇ ਇਹ ਸਪਸ਼ਟ ਨਹੀਂ ਕੀਤਾ ਹੈ ਕਿ ਵਿਘਨ ਮੌਸਮ ਕਾਰਨ ਸੀ। ਭਵਿੱਖਬਾਣੀ ਕਰਨ ਵਾਲੇ ਕਹਿ ਰਹੇ ਨੇ ਕਿ ਧੁੰਦ ਇੰਗਲੈਂਡ ਦੇ ਦੱਖਣ ਦੇ ਵਿੱਚ ਸਭ ਤੋਂ ਲੰਮੀ ਰਹੇਗੀ, ਪਰ ਸਾਢੇ ਪੰਜ ਤੇ ਹੀਥਰੋ ਤੋਂ ਸਿਰਫ ਤਿੰਨ ਉਡਾਨਾਂ ਸੀ, ਜੋ ਕਿ ਰੱਦ ਕੀਤੀਆਂ ਗਈਆਂ ਸੀ ਅਤੇ ਗੈਟਵਿਕ ਦੇ ਕੋਲ ਕੋਈ ਵੀ ਅਜਿਹੀ ਉਡਾਨ ਨਹੀਂ ਦੇਖੀ ਗਈ। ਕੈਨੇਡੀਅਨ ਕ੍ਰਿਪਟੋਕਰੰਸੀ ਧੋਖਾਧੜੀ ਸਕੀਮਾਂ ਦੇ ਵਿੱਚ ਲੱਖਾਂ ਡਾਲਰਾਂ ਦਾ ਨੁਕਸਾਨ ਝੇਲ ਰਹੇ ਨੇ ਅਤੇ ਘੱਟੋ-ਘੱਟ ਇੱਕ ਓਨਟਾਰੀਓ ਜਾਸੂਸ ਇਸ ਖੇਤਰ 'ਚ ਮਾਹਰ ਭਵਿੱਖਬਾਣੀ ਕਰਦਾ ਹੋਇਆ ਸਾਹਮਣੇ ਆਇਆ ਕਿ ਅਜਿਹੇ ਘੁਟਾਲੇ ਜਲਦੀ ਧੋਖੇਬਾਜ਼ਾਂ ਦੁਆਰਾ ਵਰਤੀ ਜਾਂਦੀ ਸਭ ਤੋਂ ਵੱਡੀ ਭੁਗਤਾਨ ਵਿਧੀ ਦੇ ਵਜੋਂ ਵਾਇਰ ਟ੍ਰਾਂਸਫਰ ਨੂੰ ਪਛਾੜ ਦੇਣਗੇ। ਓਨਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਸੰਭਾਵੀ ਕ੍ਰਿਪਟੋਕਰੰਸੀ ਨਿਵੇਸ਼ਕਾਂ ਨੂੰ ਚੇਤਾਵਨੀ ਦੇ ਰਹੀ ਹੈ ਕਿ ਉਹ ਡਿਜੀਟਲ ਮੁਦਰਾ ਦੀ ਪ੍ਰਸਿੱਧੀ ਵਧਣ ਦੇ ਨਾਲ-ਨਾਲ ਆਪਣੀ ਸੁਰੱਖਿਆ ਦੇ ਲਈ ਵੀ ਕੁਝ ਹੋਰ ਜ਼ਰੂਰ ਕਰਨ। ਉੱਥੇ ਹੀ ਐਂਟੀ ਰੈਕੇਟਸ ਸ਼ਾਖਾ ਦੇ ਨਾਲ ਜ਼ੋਨ ਦਾ ਕਹਿਣਾ ਹੈ ਕਿ ਪੁਲਿਸ ਦੇ ਲਈ ਕ੍ਰਿਪਟੋ ਘੁਟਾਲੇ ਦੇ ਮਾਮਲਿਆਂ ਨੂੰ ਹੱਲ ਕਰਨਾ ਮੁਸ਼ਕਲ ਹੈ, ਕਿਉਂਕਿ ਮੁਦਰਾ ਦੁਨੀਆ ਭਰ ਦੇ ਵੱਖ-ਵੱਖ ਅਧਿਕਾਰ ਖੇਤਰਾਂ ਦੇ ਵਿੱਚ ਐਕਸਚੇਂਜਾਂ ਨੂੰ ਤੇਜ਼ੀ ਦੇ ਨਾਲ ਭੇਜ ਸਕਦੀ ਹੈ, ਜੋ ਕਿ ਸੂਬੇ ਦੇ ਵਿੱਚ ਪੁਲਿਸ ਦੇ ਨਾਲ ਸਹਿਯੋਗ ਕਰਨ ਲਈ ਤਿਆਰ ਹੋ ਸਕਦੇ ਹੈ ਜਾਂ ਫਿਰ ਨਹੀਂ। ਅੱਜ ਦੇ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਹੋਰ ਖਬਰਾਂ ਦੇ ਨਾਲ। ਬਣੇ ਰਹੋ Punjabi Link Media ਦੇ ਨਾਲ।